ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਥੋੜ੍ਹੀ ਜਿਹੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ, ਜਿਹੜਾ ਕਿ PSPCL ਵੱਲੋਂ HRA ਅਤੇ ਲੋਡਾ ਦੇ ਫਾਰਮ ਔਨਲਾਈਨ ਅਪਲਾਈ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਜਾਣਕਾਰੀ ਦੇ ਰਿਹਾ ਕਿ ਉਹ ਕਿਵੇਂ ਭਰਨੇ ਨੇ, ਆਪਾਂ ਨੇ ਕਿਵੇਂ ERP 'ਤੇ ਆਪਣੀ ID ਬਣਾਉਣੀ ਹੈ। ਸੋ ਮੇਰੀ ਬੇਨਤੀ ਹੈ ਕਿ ਵੀਡੀਓ ਨੂੰ ਧਿਆਨ ਨਾਲ ਅਤੇ ਪੂਰੀ ਜ਼ਰੂਰ ਦੇਖਿਓ। ਸਭ ਤੋਂ ਪਹਿਲਾਂ ਤੁਸੀਂ ਆਪਣੇ ਫੋਨ ਦੇ ਵਿੱਚ ਕ੍ਰੋਮ ਨੂੰ ਓਪਨ ਕਰਨਾ ਹੈ। ਕ੍ਰੋਮ ਦੇ ਵਿੱਚ ਆਪਾਂ ਨੇ ਗੂਗਲ ਦੇ ਵਿੱਚ ERP PSPCL ਇਹ ਭਰ ਕੇ ਸਾਈਟ ਖੋਲ੍ਹ ਲੈਣੀ ਹੈ ਜੀ। ਸਾਈਟ ਖੋਲ੍ਹਣ ਤੋਂ ਬਾਅਦ ਫਸਟ ਪੇਜ 'ਤੇ ਹੀ ਆਉਣਾ ERP official website of Punjab State Power Corporation, ਇਹਤੇ ਕਲਿੱਕ ਕਰਨਾ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ link for Oracle ERP applications, ਇਹਦੇ ਵਿੱਚ HR module 'ਤੇ ਕਲਿੱਕ ਕਰਨਾ ਜੀ। ਇਹ ਉਹਨਾਂ ਲਈ ਹੈ ਜਿਨ੍ਹਾਂ ਨੇ ਪਹਿਲਾਂ ਇਹ ਐਪਲੀਕੇਸ਼ਨ ਓਪਨ ਨਹੀਂ ਕੀਤੀ। ਜੋ ਆਪਣੀ ID ਇਸ 'ਤੇ ਕ੍ਰੀਏਟ ਕਰ ਚੁੱਕੇ ਨੇ, ਉਹਨਾਂ ਨੇ ਆਪਣਾ ਯੂਜ਼ਰ ਨੇਮ ਅਤੇ ਪਾਸਵਰਡ ਜਿਹੜਾ ਲਗਾਇਆ ਉਹ ਭਰ ਸਕਦੇ ਨੇ, ਪਰ ਜਿਹੜੇ ਫਸਟ ਟਾਈਮ ਯੂਜ਼ਰ ਕਰ ਰਹੇ ਨੇ, ਉਹਦੇ ਵਿੱਚ ਯੂਜ਼ਰ ਨੇਮ ਦੇ ਵਿੱਚ ਕੀ ਭਰਨਾ ਤੁਸੀਂ? ਇਸ ਦੇ ਵਿੱਚ ਆਪਣੀ EMPLOYEE ID ਭਰਨੀ ਹੈ ਜੀ। ਜਿਵੇਂ ਕਿ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਕਰਕੇ ਦਿਖਾ ਰਿਹਾ। EMPLOYEE ID ਭਰਨ ਤੋਂ ਬਾਅਦ ਪਾਸਵਰਡ ਹੈ ਜਿਹੜਾ, ਉਹ ਆਪਾਂ ਇਹਦੇ ਵਿੱਚ ਭਰਨਾ ਜੀ techm@pspcl। ਠੀਕ ਹੈ ਜੀ, tech TECHM@pspcl। ਉਸ ਤੋਂ ਬਾਅਦ ਲੌਗਇਨ 'ਤੇ ਕਲਿੱਕ ਕਰਨਾ। ਇਹ ਆਪਣੀ ID login ਹੋ ਗਈ। ਉਸ ਤੋਂ ਬਾਅਦ ਇਹਨੇ ਪਾਸਵਰਡ ਚੇਂਜ ਕਰਨ ਦੀ ਆਪਸ਼ਨ ਮੰਗਣੀ ਹੈ। ਕਰੰਟ ਪਾਸਵਰਡ ਜੋ ਆਪਾਂ ਨੇ ਹੁਣ ਲਗਾਇਆ ਸੀ, techm@pspcl। Okay ਜੀ। ਹੁਣ ਤੁਸੀਂ ਨਿਊ ਪਾਸਵਰਡ ਕੋਈ ਵੀ ਲਗਾ ਸਕਦੇ ਹੋ ਇੱਥੇ। ਜਿਸ ਤਰ੍ਹਾਂ ਮੈਂ ਇੱਕ ਨਿਊ ਪਾਸਵਰਡ ਲਗਾਵਾਂਗਾ, ਤੁਸੀਂ ਆਪਣੀ ਮਰਜ਼ੀ ਨਾਲ ਕੁਛ ਵੀ ਲਗਾ ਸਕਦੇ ਹੋ। ਉਸ ਤੋਂ ਬਾਅਦ ਸਬਮਿਟ। ਓਕੇ ਜੀ, ਇਹ ਤੁਹਾਡਾ ਪਾਸਵਰਡ ਤੇ ID create ਹੋ ਗਈ ਹੈ। ਇਹ ਤੁਹਾਡੀ ERP 'ਤੇ ID ਖੁੱਲ੍ਹ ਗਈ। ਠੀਕ ਹੈ ਜੀ। ਹੁਣ ਸਾਥੀਆਂ ਨੇ ਇੱਕ ਇੱਥੇ ਜ਼ਰੂਰ ਚੈੱਕ ਕਰਨਾ ਹੈ, ਜਦੋਂ ਇਹ ਪੇਜ ਫਸਟ ਪੇਜ ਓਪਨ ਹੋ ਜਾਣਾ ਲੌਗਇਨ ਕਰਨ ਤੋਂ ਬਾਅਦ, ਜਿਹੜਾ ਤੁਸੀਂ ਪਾਸਵਰਡ ਲਗਾਇਆ ਉਹ ਭਰਨ ਤੋਂ ਬਾਅਦ, ਇਸ 'ਤੇ ਸੈਕਿੰਡ ਆਪਸ਼ਨ ਹੈ ਜੀ HRMS EMPLOYEE self service, ਇਸ 'ਤੇ ਕਲਿੱਕ ਕਰ ਲੈਣਾ। ਉਸ ਤੋਂ ਬਾਅਦ ਅਪਲਾਈ ਲੀਵ 'ਤੇ ਕਲਿੱਕ ਕਰਨਾ ਜੀ। ਇੱਥੇ ਆਪਣਾ ਸੁਪਰਵਾਈਜ਼ਰ ਜ਼ਰੂਰ ਚੈੱਕ ਕਰਨਾ, ਜਿਵੇਂ ਕਿ ਮੈਨੇਜਰ ਦੇ ਵਿੱਚ ਭਗਵਾਨ ਸ਼ਰਮਾ ਲਿਖਿਆ ਹੋਇਆ। ਠੀਕ ਹੈ ਜੀ।
ਇਹ ਜ਼ਰੂਰ ਚੈੱਕ ਕਰਨਾ ਜਿਹੜਾ ਆਪਾਂ ਫਾਰਮ ਭਰਨ ਤੋਂ ਪਹਿਲਾਂ, ਲੋਡਾ ਤੇ HRI farm ਭਰਨ ਤੋਂ ਪਹਿਲਾਂ ਮੈਨੇਜਰ ਆਪਣਾ ਜ਼ਰੂਰ ਚੈੱਕ ਕਰਨਾ, ਕਿਉਂਕਿ ਜਿਹੜਾ ਤੁਸੀਂ ਇਹ ਫਾਰਮ ਅਪਲਾਈ ਕਰੋਗੇ, ਇਹ ਤੁਹਾਡੀ ਮੈਨੇਜਰ ਦੀ ID ਦੇ ਵਿੱਚ ਜਾਣਾ। ਠੀਕ ਹੈ ਜੀ, ਇਹ ਹੋ ਗਿਆ ਫਸਟ ਸਟੈਪ, ਕਿਸ ਤਰ੍ਹਾਂ ਆਪਾਂ ਨੇ ਲੌਗਇਨ ਕਰਨਾ। ਠੀਕ ਹੈ ਜੀ, ਹੁਣ ਜਿਹੜਾ ਦੂਸਰਾ ਸਟੈਪ ਹੈ, ਉਹਦੇ ਵਿੱਚ ਆਪਾਂ ਅਪਲਾਈ ਫੋਰ ਲੋਡਾ, ਲੋਟਾ ਸਪੈਸ਼ਲ ਅਲਾਇੰਸ, ਇਹ ਫਾਰਮ ਭਰਨੇ ਨੇ, ਅਪਲਾਈ ਫੋਰ HRI allowance, ਇਹ ਫਾਰਮ, ਇਹ ਦੋਨੋਂ ਫਾਰਮ ਅਪਲਾਈ ਕਰਕੇ ਦੱਸਾਂਗੇ ਤੁਹਾਨੂੰ ਇਹ ਕਿਵੇਂ ਭਰਨੇ ਨੇ।